ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਪੇਜ ਤੇ ਐਡ ਹੋਣਾ ਚਾਹੁੰਦੇ ਨੇ, ਫੇਸਬੁੱਕ ਤੇ ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਪੇਜ ਬਣਿਆ ਹੋਇਆ ਹੈ, ਪੇਜ ਨੂੰ ਲਾਈਕ ਕਰੋ ਦੋਸਤੋ, ਫੋਲੋ ਕਰੋ। ਅੱਜ ਦੀ ਵੀਡੀਓ 'ਚ ਆਪਾਂ ਲੈ ਕੇ ਆ ਰਹੇ ਹਾਂ ਇੱਕ murrah ਨਸਲ ਦੀ ਕੱਟੀ। ਅੱਜ ਦੀ ਵੀਡੀਓ ਆਪਾਂ ਦੋਸਤੋ ਉਗਰਾਹਾਂ ਪਿੰਡ ਤੋਂ ਕਵਰ ਕਰ ਰਹੇ ਹਾਂ। ਜੇ ਗੱਲ ਕਰੀਏ ਉਗਰਾਹਾਂ ਪਿੰਡ ਦੀ ਤਾਂ ਇਹ ਜ਼ਿਲ੍ਹੇ ਸੰਗਰੂਰ 'ਚ ਪੈ ਜਾਂਦਾ ਹੈ। ਸੁਨਾਮ ਸ਼ਹਿਰ ਤੋਂ ਨੌ ਦਸ ਕਿਲੋਮੀਟਰ ਦੀ ਦੂਰੀ ਤੇ ਹੈ। ਜਿਹੜਾ ਰੋਡ ਸੁਨਾਮ ਤੋਂ ਬਰੇਟਾ ਮੰਡੀ ਜਾਂਦਾ, ਉਹ ਮੇਨ ਰੋਡ ਦੇ ਉੱਤੇ ਸੁਨਾਮ ਤੋਂ ਨੌ ਕਿਲੋਮੀਟਰ ਦੀ ਦੂਰੀ ਤੇ ਪਿੰਡ ਸਥਿਤ ਹੈ। ਉਗਰਾਹਾਂ ਪਿੰਡ ਕਿਸੇ ਜਾਣ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਦੋਸਤੋ, ਕਿਉਂਕਿ ਕਿਸਾਨੀ ਸੰਘਰਸ਼ ਦੇ ਵਿੱਚ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਨੇ ਤਕੜਾ ਰੋਲ ਨਿਭਾਇਆ। ਪਿਛਲੇ ਦਿਨੀ ਗੂਗਲ 'ਚ ਸਭ ਤੋਂ ਵੱਧ ਸਰਚਾਂ ਉਗਰਾਹਾਂ ਪਿੰਡ ਦੇ ਨਾਮ ਤੇ ਵੱਜੀਆਂ ਨੇ, ਤੇ ਮਤਲਬ ਸਾਰੇ ਵੀਰਾਂ ਨੂੰ ਪਤਾ ਹੀ ਲੱਗ ਜੂਗਾ ਉਗਰਾਹਾਂ ਕਿੱਥੇ ਜੇ ਹੈ। ਮੇਦੇਵਾਸ, ਜਖੇਪਲ, ਛਾਜਲੀ ਇਹਦੇ ਆਸ-ਪਾਸ ਦੇ ਪਿੰਡ ਰਹਿ ਜਾਂਦੇ ਨੇ। ਇੱਕ ਵਾਰ ਕੱਟੀ ਦੇ ਕਰ ਲਓ ਦਰਸ਼ਨ, ਮੂੰਹ ਮੱਥਾ ਦੇਖ ਲਓ, ਫਿਰ ਬਾਈ ਜੀ ਨਾਲ ਸਾਰੀ ਗੱਲਬਾਤ ਕਰਾਵਾਂਗੇ ਤੇ ਨੰਬਰ ਵੀ ਬਾਈ ਦਾ ਚੱਲੂਗਾ ਸਕਰੀਨ ਤੇ, ਤੇ ਵੀਡੀਓ ਦੇ ਵਿੱਚ ਹੀ ਰੇਟ ਕਰਾਵਾਂਗੇ ਕੱਟੀ ਦਾ। ਜਿਹੜੇ ਵੀਰ ਨੂੰ ਪਸੰਦ ਆਊਗੀ ਬਾਈ ਨਾਲ ਕਨੈਕਟ ਕਰਕੇ ਲੈ ਸਕਦਾ ਹੈ। ਬਿਲਕੁਲ ਕੁੰਡਾ ਸਿੰਗ ਹੈ ਦੋਸਤੋ, ਕੱਦ ਵਿੱਡ ਬਹੁਤ ਹੈ, ਉਮਰ ਵੀ ਨਿੱਕੀ ਹੈ ਕੱਟੀ ਦੀ। ਆਜੋ ਬਾਈ ਜੀ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ।
ਖੀਰੀ ਆ ਦੰਦਾਂ ਦੀ।
ਠੀਕ ਹੈ, ਠੀਕ, ਉਹ ਤਾਂ ਹੋਊਗੀ।
ਹੂੰ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਬਾਈ?
ਨਿਰਮਲ ਸਿੰਘ।
ਨਿਰਮਲ ਸਿੰਘ। ਪਿੰਡ ਕਿਹੜਾ ਬਾਈ?
ਉਗਰਾਹਾਂ।
ਉਗਰਾਹਾਂ। ਇਹ ਕੱਟੀ ਦੀ ਕੀ ਡਿਟੇਲ ਆ ਬਾਈ? ਉਮਰ ਕਿੰਨੀ ਹੈ ਇਹਦੀ?
ਇਹਦੀ ਉਮਰ ਇੱਕ ਸਾਲ ਦੋ ਕੁ ਮਹੀਨੇ।
ਇੱਕ ਸਾਲ ਦੋ ਮਹੀਨੇ।
ਹਾਂ।
ਠੀਕ ਹੈ। ਇਹ ਕਿਹੜੇ ਟੀਕੇ ਦੀ ਆਪ?
ਇਹ ਉਰੀਓਂ ਭਰਾਇਆ ਸੀਗਾ ਸਰਕਾਰੀ ਹਾਂਜੀ।
ਸਰਕਾਰੀ ਹਸਪੀਟਲ ਦੇ ਵਿੱਚੋਂ। ਇਹਦੀ ਮਦਰ ਦਾ ਕੀ ਰਿਕਾਰਡ ਆ ਦੁੱਧ ਦਾ?
ਇਹਦੀ ਮਦਰ ਦਾ ਰਿਕਾਰਡ ਵਧੀਆ ਸੀ ਵੀਰੇ, ਸੋਲਾਂ ਸਤਾਰਾਂ ਲੀਟਰ ਦੁੱਧ ਦਿੱਤਾ ਹੈ।
ਕਿੰਨਵੇਂ ਸੂਏ ਦਿੱਤਾ ਹੈ?
ਉਹ ਦੂਜੇ ਸੂਏ ਵੀਰੇ।
ਦੂਜੇ ਸੂਏ ਹੈ।
ਹਾਂ।
ਇਹਦੀ ਮਦਰ ਇਸ ਟਾਈਮ ਆਪਣੇ ਕੋਲ ਜਾਂ ਸੇਲ ਕਰਤੀ?
ਨਹੀਂ, ਸੇਲ ਕਰਤੀ।
ਸੇਲ ਹੋ ਗਈ।
ਇੱਕ ਵੀਹ ਦੀ ਸੇਲ ਕਰ।
ਇੱਕ ਵੀਹ ਦੀ ਸੇਲ ਕਰਤੀ।
ਹਾਂਜੀ।
ਆਪੇ ਸਰਕਾਰੀ ਸੀਮਨ ਦੀ ਹੈ, ਇਹ ਪਹਿਲੇ ਸੂਏ ਦੀ ਹੈ।
ਹਾਂ, ਪਹਿਲੇ ਸੂਏ ਦੀ।
ਠੀਕ ਹੈ ਬਾਈ, ਇਹਦਾ ਰੇਟ ਕੀ ਕਰਦੇ ਹੋ ਬਾਈ?
ਰੇਟ ਦੇ ਦਾਂਗੇ ਬਾਈ ਬੂਈ ਦੀ ਯਾਰ।
ਬਾਈ ਹਜ਼ਾਰ ਫਿਕਸ ਰੇਟ ਹੈ?
ਹਾਂਜੀ ਹਾਂ, ਮਾੜਾ ਮੋਟਾ ਹੋਰ ਵੀ ਕਰ ਲਾਂਗੇ।
ਅੱਛਾ, ਮੌਕੇ ਤੇ ਮਾਨਤਾਨ ਹੋ ਜਾਊਗਾ ਜਿਹੜੇ ਵੀਰ ਆਉਣਗੇ।
ਹਾਂ, ਹੋ ਜੂ।
ਬਾਈ ਹਜ਼ਾਰ ਬਾਈ ਨੇ ਰੇਟ ਕਰਿਆ ਵੀ ਥੋੜਾ ਬਹੁਤਾ ਹੀ ਹੋਊਗਾ ਇਹਦੇ ਚੋਂ ਮਾਨਤਾਨ, ਜੇ ਵੀਰ ਕੋਈ ਕਹੇ ਵੀ ਬਾਹਲਾ ਫਰਕ ਨਹੀਂ ਪੈਣਾ।
ਹਾਂ ਹਾਂ।
ਆਪਣਾ ਨੰਬਰ ਬੋਲ ਦਿਓ ਬਾਈ।
ਇਕਿਆਸੀ ਚਾਰ ਸੌ ਚੌਂਹਠ ਜ਼ੀਰੋ ਬਹੱਤਰ ਜ਼ੀਰੋ ਛੇ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ।
ਇਕਿਆਸੀ ਚਾਰ ਸੌ ਚੌਂਹਠ ਜ਼ੀਰੋ ਬਹੱਤਰ ਜ਼ੀਰੋ ਛੇ।
ਠੀਕ ਹੈ ਬਾਈ, ਆ ਕੱਟੀ ਖੋਲ ਕੇ ਦਿਖਾ ਦਿਓ, ਮੂੰਹ ਮੱਥਾ ਦੇਖ ਲਓ ਦੋਸਤੋ ਇੱਕ ਵਾਰੀ, ਬਿਲਕੁਲ ਕੁੰਡਾ ਸਿੰਗ ਹੈ। ਉਮਰ ਕਿੰਨੀ ਕੁ ਹੋ ਗਈ ਹੋਣੀ ਬਾਈ ਇਹਦੀ ਆਈਡੀਆ?
ਇੱਕ ਸਾਲ ਦੋ ਕੁ ਮਹੀਨੇ ਦੱਸਿਆ ਤੁਹਾਨੂੰ ਬਸ।
ਚੌਦਾਂ ਕੁ ਮਹੀਨਿਆਂ ਦੀ ਉਮਰ ਹੈ।
ਹਾਂ, ਚੌਦਾਂ ਕੁ ਮਹੀਨੇ।
ਆਹ ਕੱਟੀ ਦੇਖ ਸਕਦੇ ਹੋ ਦੋਸਤੋ, ਕੱਦ ਵਿੱਡ ਬਹੁਤ ਹੈ, ਡਰਦੀ ਆ ਥੋੜਾ, ਘਰੇਲੂ ਜਾਨਵਰ ਨੇ, ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਇੱਕ ਅੱਧਾ ਪਸ਼ੂ ਵੱਧ ਜਾਂਦਾ ਤਾਂ ਬਾਈ ਸੇਲ ਕਰ ਦਿੰਦਾ ਵਿੱਚੋਂ। ਪਿੱਠ ਪੁੜਾ ਦੇਖ ਸਕਦੇ ਹੋ ਦੋਸਤੋ, ਚੌੜੇ ਢਾਂਚੇ ਦੀ ਕੱਟੀ ਬਣੂਗੀ, ਕੱਦ ਵਿੱਡ ਬਹੁਤ ਸੋਹਣਾ ਕੱਢੂਗੀ, ਸਿੰਗ ਬਿਲਕੁਲ ਕੁੰਡਾ। ਮਦਰ ਰਿਕਾਰਡ ਬਾਈ ਨੇ ਸੋਲਾਂ ਕਿਲੋ ਦੱਸਿਆ, ਦੂਜੇ ਸੂਏ ਕਹਿੰਦਾ ਵੀ ਦੁੱਧ ਤੇ ਲਿਆ ਕੇ ਵੇਚੀ ਆ ਝੋਟੀ। ਇੱਕ ਵੀਹ ਦੀ ਗੱਲਾਂ ਬਾਤਾਂ ਚੋਂ ਪਤਾ ਲੱਗਿਆ ਬਾਈ ਦੀਆਂ ਚੋਂ।
ਇਹ ਪਹਿਲੇ ਸੂਏ ਦੀ ਆ ਦੋਸਤੋ, ਸਰਕਾਰੀ ਸੀਮਨ ਦੀ ਹੈ। ਥਣ ਦਿਖਾ ਦੂਗੀ ਬਾਈ?
ਹਾਂਜੀ ਹਾਂ।
ਆ ਮਾਰੀ ਹੱਥ ਮਾੜਾ ਜਿਹਾ ਇੱਕ ਵਾਰ, ਤੁਹਾਨੂੰ ਦੋਸਤੋ ਥਣ ਵੀ ਦਿਖਾ ਦਿੰਦੇ ਆ।
ਫੜ ਦੇਖ ਦੇਖ। ਆ ਇੱਕ ਸਾਲ ਕੇ
ਇਹ ਡਰ ਡਰ ਜਾਂਦਾ ਜਾਨਵਰ ਕਈ ਵਾਰੀ ਕੈਮਰੇ ਤੋਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਹਿਣ ਦਿਓ। ਥਣ ਤਾਂ ਚਾਰ ਹੋਣੇ ਨਾ, ਕੱਲਾ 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 ਥਣ ਆ, ਚਾਰ ਥਣ ਨੇ ਦੋਸਤੋ।
ਹਾਂ ਜੀ, ਚਾਰ ਕੱਲਾ ਕੱਲਾ।
ਬਾਕੀ ਜਿਹੜਾ ਵੀਰ ਲੈਣ ਆਊਗਾ, ਨੇੜ ਤੋਂ ਆ ਕੇ ਤਸੱਲੀ ਕਰਕੇ ਲੈ ਲਿਓ। ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹੜੇ ਵੀਰ ਨੂੰ ਕੱਟੀ ਪਸੰਦ ਆਊਗੀ ਬਾਈ ਨਾਲ ਫੋਨ ਤੇ ਕਨੈਕਟ ਕਰਕੇ ਸੌਦਾ ਕਰਕੇ ਕੱਟੀ ਨੇੜ ਆ ਕੇ ਤਸੱਲੀ ਕਰਕੇ ਖਰੀਦ ਸਕਦਾ ਹੈ। ਵੀਡੀਓ ਦੇ ਮਾਧਿਅਮ ਰਾਹੀਂ ਦੋਸਤੋ ਜਾਨਵਰ ਦਾ ਆਈਡੀਆ ਆ ਜਾਂਦਾ ਇੱਕ, ਜਿਹੜੇ ਵੀਰ ਦੂਰ ਤੋਂ ਆਉਂਦੇ ਨੇ, ਤੇ ਬਾਕੀ ਖਰੀਦਣਾ ਤੁਸੀਂ ਆਪਣੀ ਤਸੱਲੀ ਕਰਕੇ ਹੁੰਦਾ ਹੈ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ।